साडे मान योग नशे विरुद्ध मुहिम है युद्ध नशे विरुद्ध ਉਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ 60 ਕਿਲੋ ਉਬਵ ਹਿਰੋਇਨ ਬਰਾਮਦ ਕੀਤੀ ਗਈ ਹੈ ਔਰ ਇਹ ਜਿਹੜੀ ਰਿਕਵਰੀ ਹੈ ਇਹ ਸਾਰਾ ਕਾਰਟਲ ਜਿਹੜਾ ਬਾਹਰੋਂ تنویر ਸ਼ਾਹ ਨਾਮ ਦਾ ਇੱਕ ਸਮਗਲ ਚਲਾ ਰਿਹਾ ਸੀ ਪਾਕਿਸਤਾਨ ਬੇਸਡ ਤੇ ਜੋਬਨ ਕਲੇਰ ਜੋ ਕਿ ਕੈਨੇਡਾ ਬੇਸਡ ਇੱਕ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਪੁਰਾਣਾ ਸਮਗਲਰ ਹੈ ਉਹਦੇ ਸਾਥੀ ਜਿਹੜਾ ਮੇਨਲੀ ਗੁਰਸਾਹਿਬ ਸਿੰਘ ਲੀਡ ਕਰ ਰਿਹਾ ਸੀ ਕੋਇਂਦਵਾਲ ਸਾਹਿਬ ਦੇਲ ਤੋਂ ਇਨਾਂ ਵੱਲੋਂ ਜਿਹੜੀ ਸਾਰੀ ਇਹ ਕਾਰਟਲ ਚਲਾਇਆ ਜਾ ਰਿਹਾ ਸੀ ਔਰ ਟੋਟਲ 9 ਗ੍ਰਿਫਤਾਰੀਆਂ ਇਸ ਕੇਸ 'ਚ ਹੁਣ ਤੱਕ ਹੋਈਆਂ ਔਰ ਜਿਹੜੀ ਇੰਟਰਸਟਿੰਗ ਗੱਲ ਹੈ ਕਿ ਇੰਟਰਨੈਸ਼ਨਲ ਬਾਰਡਰ ਦੇ ਵਿੱਚ ਬਾਰਮੇਰ ਰਾਜਸਥਾਨ ਤੋਂ ਇਹ ਰਿਕਵਰੀ ਕੀਤੀ ਗਈ ਹੈ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਪਿੰਡ ਕਲਿਆਨਪੁਰ ਹੈ ਔਰ ਪੁਲਿਸ ਸਟੇਸ਼ਨ ਬਿਜਰਾੜ ਡਿਸਟ੍ਰਿਕਟ ਬਾਰਮੇਰ ਤੋਂ ਜਿਹਦੇ 'ਚ ਸਾਡੀ ਜਿਹੜੀ ਟੀਮ ਹੈ ਸਪੈਸ਼ਲੀ ਡੀਸੀਪੀ ਰਵਿੰਦਰਪਾਲ ਜੀ ਜਗਵਿੰਦਰ ਜੀ ਯਾਦਵੰਦਰ ਸਿੰਘ ਇੰਸਪੈਕਟਰ ਵਿਨੋਦ ਕੁਮਾਰ ਸ਼ਿਵਦਰਸ਼ਨ ਸਿੰਘ ਸਾਡੇ ACP ਇੰਸਪੈਕਟਰ ਮੋਲਕ ਤੇ ਰਵੀ ਕੁਮਾਰ ਇਹ ਸਾਰਿਆਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਸਭ ਤੋਂ ਪਹਿਲਾਂ ਜਿਹੜਾ ਇਹਦੇ ਚ ਵਿਨੋਦ ਕੁਮਾਰ ਦੀ ਟੀਮ ਵੱਲੋਂ 1 ਕਿਲੋ ਹਿ eroin ਚ ਗੁਰਸਾਹਿਬ ਸਿੰਘ ਨੂੰ ਫੜਿਆ ਗਿਆ ਸੀਗਾ ਕਿਉਂਕਿ ਅੰਮ੍ਰਿਤਸਰ ਰੂਰਲ ਦਾ ਏਰੀਆ ਦਾ ਰਹਿਣ ਵਾਲਾ ਉਸ ਤੋਂ ਬਾਅਦ ਜਦੋਂ ਉਹ ਜੇਲ੍ਹ ਚਲਾ ਗਿਆ ਉੱਥੇ ਜਾ ਕੇ ਵੀ ਉਹਨੇ ਆਪਣਾ ਨੈਟਵਰਕ ਜਾਰੀ ਰੱਖਿਆ ਔਰ ਸ਼ਾ ਨਾਮ ਦਾੜਾ ਸਮਗਲਰ ਉਹਦੇ ਨਾਲ ਇੰਟੈਚ ਰਿਆ ਜਸ਼ਨਪ੍ਰੀਤ ਤੇ ਗगनਦੀਪ ਉਹਦੇ ਦੋ ਬੰਦੇ ਸੀ ਜਿਹੜੇ ਕੰਮ ਕਰ ਰਹੇ ਸੀ ਉਸ ਤੋਂ ਬਾਅਦ ਜਸ਼ਨਪ੍ਰੀਤ ਦੀ ਗ੍ਰਿਫਤਾਰੀ ਹੋਈ ਤੇ ਉਹਨੂੰ ਮੈਸੇਜ ਆਇਆ ਸੀ ਕਿ ਤੁਸੀਂ ਬਾਰਮੇਰ ਜਾ ਕੇ ਉੱਥੋਂ ਜਿਹੜੀ ਕਨਸਾਈਨਮੈਂਟ ਹੈ ਲੈ ਕੇ ਆਓ ਤੋਂ ਉੱਥੋਂ ਸਾਡੀ ਟੀਮ ਇਮੀਡੀਏਟਲੀ ਰਵਾਨਾ ਹੋ ਕੇ ਉਹਨੂੰ ਉੱਥੋਂ ਰਿਕਵਰ ਕਰਾਇਆ ਗਿਆ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜੀ ਹੈਗੀ ਹੈ ਲਾਈਨ ਉੱਥੇ ਅਸੀਂ ਰਾਜਸਥਾਨ ਪੁਲਿਸ ਤੇ ਬੀਐਸਐਫ ਦਾ ਵੀ ਬਹੁਤ ਸਾਨੂੰ ਸਹਿਯੋਗ ਮਿਲਿਆ ਉਸ ਤੋਂ ਬਾਅਦ ਆ ਕੇ ਜਿਹੜੇ ਅਕ੍ਰੋਸ ਦੀ ਕੰਟਰੀ ਮੈਂ ਕਹੂੰਗਾ ਪੰਜਾਬ ਹਰਿਆਣਾ ਜੰਮੂ ਰਾਜਸਥਾਨ ਇਹ ਸਾਰੇ ਏਰੀਆ ਦੇ ਵਿੱਚੋਂ ਗ੍ਰਿਫਤਾਰੀਆਂ ਹੋਈਆਂ ਚਾਹੇ ਉਹ ਸਿੱਧਾ ਕਾਟਲ ਨਾਲ ਰਿਲੇਟਡ ਜਿਹੜੋ ਕਨਸਾਈਨਮੈਂਟ ਚੁੱਕਣ ਵਾਲੇ ਰਿਸਿਵਰ ਸੀਗੇ ਚਾਹੇ ਹਵਾਲਾ ਆਪਰੇਟਰਸ ਨੇ ਇਦੇ ਚ ਜੇ ਆਪਾਂ ਡਿਟੇਲ ਚ ਜਾਈਏ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਗੁਰਸਾਹਿਬ ਸਿੰਘ ਦੀ ਅਰੈਸਟ ਹੋਈ ਫਿਰ ਜਸ਼ਨਪ੍ਰੀਤ ਗਗਨਦੀਪ ਉਸ ਤੋਂ ਬਾਅਦ ਰਾਜੀਵ ਪੰਜ ਕੋਤਰਾ ਇਹ ਅਰਨੀਆਂ ਜੀਐਨਕੇ ਦਾ ਰਹਿਣ ਵਾਲਾ ਔਰ 29 ਸਾਲ ਦੀ ਉਮਰ ਹੈ ਇਹ ਫਾਰਮਰ ਹੈ ਬਾਈ ਪ੍ਰੋਫੈਸ਼ਨ ਔਰ ਇਹਦੇ ਖਿਲਾਫ ਇੱਕ ਕੇਸ ਪੁਰਾਣਾ ਦਰਜਾ ਹੈ ਲੜਾਈ ਝਗੜੇ ਦਾ ਉੱਥੇ ਲੋਕਲ ਉਸ ਤੋਂ ਇਲਾਵਾ ਸੋਮਨਾਥ ਇਹ ਆਰਸਪੁਰਾ ਜੀਐਨਕੇ ਦਾ ਰਹਿਣ ਵਾਲਾ ਇਹ ਇਹਦੇ ਤੇ ਪ੍ਰੀਵਿਅਸ ਕੇਸ ਜਿਹੜਾ ਬੜਾ ਇੰਪੋਰਟੈਂਟ ਹੈ ਇਹ ਹੈਗੀ ਹੈ 4 ਕਿਲੋ ਹਿਰੋਇਨ ਦਿੱਲੀ ਦੇ ਵਿੱਚ 2003 ਚ ਤੇ 9 ਕਿਲੋ ਅਮਰਸਰ ਦੇ ਵਿੱਚ 2014 ਚ ਸੋਮਨਾਥ ਤੇ ਇਹ ਉਸ ਤੋਂ ਇਲਾਵਾ ਪਰਸ਼ੋਤਮ ਸਿੰਘ ﺍﻟियस ਕਾਲਾ ਇਹ ਵੀ ਸਿੰਬਲ ਕੈਂਪ ਜੰਮੂ ਦਾ ਰਹਿਣ ਵਾਲਾ ਔਰ 50 ਸਾਲ ਦੀ ਉਮਰ ਹੈ 32 ਕਿਲੋ ਆਰਡੀਐਕਸ ਜਿਹੜਾ ਕਿ 2000 ਦੇ ਵਿੱਚ ਦਿੱਲੀ ਬੰਬ ਬਲਾਸਟ ਹੋਇਆ ਸੀ ਪਹਾੜਗੰਜ ਉਸ ਵਾਂਟਡ ਹੈ ਟਰੱਕ ਡਰਾਈਵਰ ਦਾ ਕੰਮ ਕਰਦਾ ਕੁਲਵਿੰਦਰ ਸਿੰਘ ਇਹ ਮੁੜੇ ਚੱਕਦਾ ਪੀਐਸ ਗੇਟ ਕੀਮਾ ਇਹ ਤੋਂ 200 ਗ੍ਰਾਮ ਹੋਰ ਹਿਰੋਇਨ ਦੀ ਵੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਰਜਿੰਦਰ ਕੌਰ ਇੱਕ ਲੇਡੀ ਨੇ ਅਠਵੀਂ ਪਾਸ ਹੈ ਘਰ ਦਾ ਘਰੇਲੂ ਕੰਮ ਕਰਦੀ ਹੈ ਇਹ ਵੀ ਆਰਐਸਪੁਰਾ ਜੇਐਨਕੇ ਦੀ ਹੈ ਇਸ ਤੋਂ ਇਲਾਵਾ ਇੱਕ ਹੋਰ ਮੁਲਜ਼ਮ ਵੀ ਗ੍ਰਿਫਤਾਰ ਕੀਤਾ ਗਿਆ ਸੋ ਆਪਾਂ ਜੇ ਦੇਖੀਏ ਤੇ ਬਹੁਤ ਵੱਡਾ ਇੱਕ 카ਰਟਲ ਮੈਂ ਨੂੰ ਕਹਿ ਸਕਦਾ ਜੋ ਪਾਕਿਸਤਾਨ ਬੇਸਡ ਹੈ ਜਿਹੜਾ ਸਮਗਨਰ ਹੈਗਾ تنویر شاہ کافی ਸਮੇਂ ਤੋਂ ਚਲਾ ਰਿਹਾ ਔਰ ਸਾਡੇ ਕੋਲ ਬੜੀ ਡਿਟੇਲ ਜੀ ਐਵੀਡੈਂਸ ਆਈ ਹੈ ਕਿ ਵਰਚੁਅਲ ਨੰਬਰਸ ਦੇ ਉੱਤੇ ਔਰ ਇਵਨ ਵੀਡੀਓਗ੍ਰਾਫ ਜਿਹੜੀ ਇਹ ਇਹਨਾਂ ਨੇ ਵੀਡੀਓਜ਼ ਭੇਜੀਆਂ ਉਹ ਵੀ ਵੀਡੀਓਗ੍ਰਾਫਿਕ ਐਵੀਡੈਂਸ ਵੀ ਸਾਡੇ ਕੋਲ ਆਈ ਹੈ ਜਿਸ ਦੇ ਨਾਲ ਕਿ ਕਨਸਾਈਨਮੈਂਟਸ ਕਿੱਦਾਂ ਲੁਕਾਈਆਂ ਕਿੱਥੋਂ ਚੁੱਕਣੀਆਂ ਔਰ ਮੇਨ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਗੱਲ ਹੈ ਕਟ ਆਊਟਸ ਬਹੁਤ ਇਹਨਾਂ ਨੇ ਡਿਟੇਲ ਚ ਰੱਖੇ ਹੋਏ ਸੀ ਬੜਾ ਪ੍ਰੋਫੈਸ਼ਨਲ ਢੰਗ ਨਾਲ ਇਹਨੂੰ ਸਾਰੇ ਕੰਮ ਨੂੰ ਕਰ ਰਹੇ ਸੀ ਜਿਸ ਤਰ੍ਹਾਂ ਇੱਕ ਬੰਦੇ ਨੂੰ ਟਾਈਮ ਦਿੱਤਾ ਜਾਂਦਾ ਸੀ ਕਿ ਤੁਸੀਂ ਫਲਾਨੀ ਜਗ੍ਹਾ ਪਹੁੰਚੋ ਲੋਕਲ ਜਿਹੜਾ ਬੰਦਾ ਜਿਹਦੇ ਕੋਲ ਕਨਸਾਈਨਮੈਂਟ ਪਈ ਹੈ ਉਹਨੂੰ ਉਹਦੀ ਟੀ-ਸ਼ਰਟ ਜਾਂ ਸ਼ਰਟ ਜੋ ਉਹਨੇ ਪਾਈ ਹੋਈ ਆ ਸਿਰਫ ਓਨੀ ਇੱਕ ਫੋਟੋ ਵਿਦਆਊਟ ਫੇਸ ਭੇਜੀ ਜਾਂਦੀ ਸੀ ਵੀ ਇਸ ਹੁਲੀਏ ਦਾ ਬੰਦਾ ਤੁਹਾਨੂੰ ਆ ਕੇ ਦੇਖਾ ਚੀਜ਼ ਹੈ ਸੋ ਉਹਦੇ ਨਾਲੇ ਕਦੇ ਵੀ ਬੇਸਿਕਲੀ ਆਪਸ ਚ ਕਿਉਂਕਿ ਕਿਸੇ ਦਾ ਕਨੈਕਸ਼ਨ ਹੀ ਨਹੀਂ ਬਣਦਾ ਇਹ ਆਪਣੇ ਕੰਮ ਦੇ ਵਿੱਚ ਚਲਾ ਰਹੇ ਸੀਗੇ ਸੋ ਇਹਦੇ ਚ ਜਿਹੜੀ ਬਾਕੀ ਗ੍ਰਿਫਤਾਰੀਆਂ ਨੇ ਉਹ ਕੁਝ ਰਾਜਸਥਾਨ ਤੇ ਹੋਰ ਸਟੇਟਸ ਦੇ ਵਿੱਚ ਬਾਕੀ ਨੇ ਉਹਨਾਂ ਤੇ ਸਾਡੀ ਅੰਟੀਮਾਂ ਲੱਗੀਆਂ ਹੋਈਆਂ ਔਰ ਉਸ ਇੰਟਰ ਸਟੇਟ ਅਸੀਂ ਜਿਹੜੀ ਉਹਨਾਂ ਦੀ ਕੋਲੈਬੋਰੇਸ਼ਨ ਵੀ ਤੇ ਕੋਆਰਡੀਨੇਸ਼ਨ ਵੀ ਸਾਨੂੰ ਬੜੀ ਹੈਲਪ ਮਿਲ ਰਹੀ ਹੈ ਉੱਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਅਸੀਂ ਇਹ ਹੋਰ ਇਹਦੇ ਜਿਹੜਾ ਕਾਟਲ ਦੀ ਬਾਕੀ ਕੜੀਆਂ ਨੇ ਉਹ ਵੀ ਜਲਦੀ ਅਸੀਂ ਬ੍ਰੇਕ ਕਰਾਂਗੇ ਪੰਜਾਬ ਦਾ ਬਾਰਡਰ ਚੰਗੀ ਲੱਗੇ ਰਾਜਸਥਾਨ ਪਹਿਲੀ ਵਾਰੀ ਇਹਨੇ ਪੜਿਆ ਜਾਂ ਕਿਹਜੇ ਸੱਤੀ ਉਹਦੇ ਆ ਪੰਜਾਬ ਨੂੰ ਜ਼ਿਆਦਾ ਮੁਸ਼ਕਲ ਹੈ ਕਿ ਰਾਜਸਥਾਨ ਬਾਰਡਰ ਦੇ ਦੇਖੋ ਇਹ ਤੁਹਾਨੂੰ ਆਪ ਇਸ ਸਵਾਲ ਦੇ ਵਿੱਚ ਹੀ ਜਵਾਬ ਛੁਪਿਆ ਹੋਇਆ ਹੈ ਬਟ ਬੇਸਿਕ ਇਹ ਹੈ ਕਿ ਡਿਫਰੈਂਟ ਬਾਰਡਰਸ ਡਿਫਰੈਂਟ ਬਗਲਰਸ অর ਪਾਕਿਸਤਾਨ ਬੇਸਡ ਉਹਨਾਂ ਦੀ ਬੈਕਿੰਗ ਹੈਗੀ ਆਈਐਸ ਆਈਡੀ ਜਾਂ ਹੋਰ ਚੀਜ਼ਾਂ ਦੀ ਉਹ ਚੇਂਜ ਕਰਦੇ ਰਹਿੰਦੇ ਔਰ ਇੱਥੇ ਡੈਫੀਨਿਟਲੀ ਸਟਰੈਂਥ ਜ਼ਿਆਦਾ ਹੈ ਬਾਰਡਰ ਦੇ ਉੱਤੇ ਪੈਟਰੋਲਿੰਗ ਵੀ ਹੈ ਸੈਕੰਡ ਲਾਈਨ ਆਫ ਡਿਫੈਂਸ ਵੀ ਹੈ ਉਹ ਪਿਛਲੇ ਦਿਨਾਂ ਚ ਰਿਕਵਰੀਜ਼ ਵੀ ਹੋਈਆਂ ਤਾਂ ਨੈਚਰਲੀ ਉਹਨਾਂ ਨੂੰ ਲੱਗਦਾ ਹੋਊਗਾ ਕਿ ਸਲੀਪੀ ਏਰੀਆ ਦੇ ਵਿੱਚ ਇਹ ਕਰਕੇ ਮਤਲਬ ਇਹਨੂੰ ਕਹਿਣਾ ਬੜਾ ਮੁਸ਼ਕਲ ਹੈ ਵੀ ਉੱਥੇ ਕਿਉਂ ਕੀਤਾ ਗਿਆ ਬਟ ਡੈਫੀਨਟਲੀ ਜਿੱਥੋਂ ਚਾਂਸ ਲੱਗਦਾ ਉਹ ਜਿਹੇ ਕ੍ਰਿਮੀਨਲਸ ਤੇ ਸਮਗਨਰ ਜਿਹੜੇ ਇਹੋ ਜਿਹੇ ਚੀਜ਼ਾਂ ਨੂੰ ਯੂਜ਼ ਕਰਦੇ ਜਿਵੇਂ ਰਾਜਸਥਾਨ ਨੇ ਰਾਜਸਥਾਨ ਪੁਲਿਸ ਉਹ ਰਾਜਸਥਾਨ ਤੇ ਇਸਨਾਲੀ ਡੀਐਸਐਫ ਕਮਿਟੀ ਕੋਆਪਰੇਸ਼ਨ ਵਿੱਚ ਆਪਰੇਸ਼ਨ ਕੀਤਾ ਉਹਨਾਂ ਨਾਲ ਗੱਲ ਹੋਈ ਹੋਏਗੀ ਕਿ ਉੱਤੇ ਪਹਿਲਾਂ ਇਸ ਤਰ੍ਹਾਂ ਦੀਆਂ ਮਾਰਕਤਾਂ ਵਸੇਗੀਆਂ ਇਸ ਤਰ੍ਹਾਂ ਦੀ ਰਿਕਵਰੀ ਹੋਈ ਸੀ ਜਾਂ ਇਸ ਤਰ੍ਹਾਂ ਦੇ ਅਟੈਂਪਟਸ ਜਿਹੜਿਆ ਉੱਤੇ ਹੁੰਦੀਆਂ ਸਭ ਨੀ ਅਮਨੀ ਦੇਖੋ ਇਹ ਬਾਰਡਰ ਜਿਹੜਾ ਹੈ ਉਹ ਇਤਨੇ ਕਿਤੇ ਸਮਗਲਰ ਜਿਵੇਂ ਮੈਂ ਪਹਿਲਾਂ ਕਿਹਾ ਯੂਜ਼ ਕਰਦੇ ਰਹਿੰਦੇ ਨੇ ਮੈਨੂੰ ਜਿੱਥੋਂ ਤੱਕ ਯਾਦ ਹੈ ਇੱਕ ਵਾਰ ਬਬਰ ਖਾਲਸਾ ਇੰਟਰਨੈਸ਼ਨਲ ਦੇ ਜਦੋਂ ਮੈਂ ਮੁਹਾਲੀ ਪੋਸਟਡ ਸੀ ਉਦੋਂ ਵੀ ਬਾਰ ਮੇਰ ਦੇ ਵਿੱਚੋਂ ਆਰਡੀਐਕਸ ਦੀ ਬਾਰਡਰ ਤੋਂ ਰਿਕਵਰੀ ਹੋਈ ਸੀਗੀ ਇੱਕ ਕੇਸ ਦੇ ਵਿੱਚ ਤਾਂ ਇਹਦੇ ਵਿੱਚ ਇਹ ਗੱਲ ਕਹਿਣੀ ਬੜੀ ਮੁਸ਼ਕਲ ਹੈ ਕਿਉਂਕਿ ਬੇਸਿਕਲੀ ਉਹਨਾਂ ਨੇ ਆਪਣੀ ਸੇਫਟੀ ਤੇ ਕਨਵੀਨੀਅੰਸ ਦੇਖਦੇ ਆ ਪਰ ਇਹ ਇਸਾਂ ਕਿੰਨੀ ਵੱਡੀ ਐਡਵਾਂਸਡ ਹੈ ਕਿ ਜਦੋਂ ਤੱਕ ਸਾਰੀ ਕਾਰਵਾਈ ਕਰ ਰਹੇ ਹੋ ਨਸ਼ਾ ਕੋ ਬਿਲਕੁਲ ਠੀਕ ਗੱਲ ਤੁਸੀਂ ਕਹਿ ਰਹੇ ਹੋ ਇੱਥੇ ਪੂਰੀ ਸ਼ਕਤੀ ਹੈ ਜਦੋਂ ਦੇ ਆਪਣੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਜ਼ਿਆਦਾ ਸ਼ਕਤੀ ਹੈ ਔਰ ਬਹੁਤ ਵੱਡੀਆਂ ਅਸੀਂ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦੀਆਂ ਰਿਕਵਰੀਜ਼ ਕੀਤੀਆਂ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਸਮੱਗਲਰ ਫੜੇ ਆ ਔਰ ਇਹਨਾਂ ਦੇ ਜਿਹੜਾ ਨੈਟਵਰਕ ਸਾਰਾ ਸਮੈਸ਼ ਕੀਤਾ ਔਰ ਉਹਦੇ ਨਾਲ ਬਹੁਤ ਵੱਡਾ ਡੈਂਟ ਪਿਆ ਜਿਹੜੀ ਸਪਲਾਈ ਚੇਨ ਨੂੰ ਔਰ ਇਸ ਤੋਂ ਇਲਾਵਾ ਅਸੀਂ ਜਿਹੜਾ ਡਿਮਾਂਡ ਸਾਈਡ ਤੇ ਵੀ ਅਸੀਂ ਕਟਾਉਣ ਵਾਸਤੇ ਪੁਲਿਸ ਜਿਹੜੀ ਹੈ ਐਡਿਕਟਸ ਨੂੰ ਵੀ ਦਾਖਲ ਕਰਾ ਰਹੀ ਹੈ ਓਟ ਸੈਂਟਰਾਂ ਚ ਵੀ ਲੈ ਕੇ ਜਾ ਰਹੇ ਆ ਔਰ ਜਿਹੜੇ ਬੰਦੇ ਬੇਲ ਤੇ ਆਏ ਉਹਨਾਂ ਦਾ ਵੀ ਇਲਾਜ ਕਰਾਉਣ ਵਾਸਤੇ ਉਹਨਾਂ ਨੂੰ ਅਸੀਂ ਮੌਕਾ ਦੇ ਰਹੇ ਹਾਂ ਜੀ ਮਾਨਕੇ ਕੱਲ ਸਕਦੇ ਹਾਂ ਕਿ ਕਿਹੜਾ ਨਸ਼ੇ ਦਾ ਨੈਟਵਰਕ ਹੈ ਪਰਲਾ ਪੰਜਾਬ ਦੇ ਬਾਰਡਰ ਤੋਂ ਨਹੀਂ ਹੂ ਜਿਹੜੇ ਬਾਰਡਰ ਨੇ ਪਿਆ ਦੇ ਵਿੱਚ ਜ਼ਿਲ੍ਹਾ ਦੇ ਵਿੱਚ ਆਏ ਸੀ ਕਿਹਾ ਸੀ ਜਿਸ ਵਕਤ ਸਿਹਤ ਰਾਜਸਥਾਨ ਰਾਜਸਥਾਨ ਦਾ ਵਿੱਚ ਸੀ ਮਾਨ ਇਹ ਕਹ ਸਕਦੇ ਆ ਕਿ ਇੱਕ ਜਿਹੜਾ ਨੈਟਵਰਕ ਹੈ ਹੋਰ ਜਿਹੜੇ ਚੂਕੇ ਨੇ ਉਹਨਾਂ ਦੇ ਬਾਰਡਰ ਸੋ ਚੱਲ ਰਿਹਾ ਚਾਹੇ ਉਹ ਯੂਪੀ ਦਾ ਬਾਰਡਰ ਹੈ ਚਾਹੇ ਉਹ ਕਾਂਗਰੇ ਦਾ ਬਾਰਡਰ ਹੈ ਚਾਹੇ ਉਹ ਅਸਕੇਰੀਏ ਤੇ ਰਾਜਧਾਨਾ ਦਾ ਬਾਰਡਰ ਹੈ ਦੇਖੋ ਮੈਂ ਤਾਂ ਇਹ ਕੱਲ ਕਹਿਸਾਦਾ ਕਿ ਪ੍ਰੋਕਸੀਮਿਟੀ ਟੂ ਪਾਕ ਵਾਰਡਰ ਆਪਣੇ ਜਿਹੜੇ ਜਿਹੜੇ ਸਟੇਟਸ ਦੇ ਲੱਗਦੇ ਉੱਥੇ ਡੈਫੀਨਿਟਲੀ ਇਹ ਕੋਸ਼ਿਸ਼ ਚੱਲਦੀ ਰਹਿੰਦੀ ਹੈ ਪਾਕਿਸਤਾਨ ਦਾ ਇੰਟਰਨੈਸ਼ਨਲ ਬਾਰਡਰ ਹੈ ਸਾਡੇ ਨਾਲ ਕਿਉਂਕਿ ਪੰਜਾਬ ਦਾ ਐਡਜੋਇਨਿੰਗ ਹੀ ਸਟੇਟ ਰਾਜਸਥਾਨ ਹੈ ਇਹ ਇਧਰ ਜੀ ਐਨਕੇ ਦੇ ਵਿੱਚ ਵੀ ਆਪਾਂ ਨੂੰ ਕਹਿੰਦੇ ਪਤਾ ਹੈ ਉਹ ਬਾਕੀ ਜਗ੍ਹਾ ਤੇ ਵੀ ਪਹਿਲਾਂ ਬਹੁਤ ਵੱਡੀ ਵੱਡੀ ਸੀਜ਼ਰਸ ਹੋਈਆਂ ਡਿਫਰੈਂਟ ਏਜੰਸੀਜ਼ ਵੱਲੋਂ ਕੀਤੀਆਂ ਗਈਆਂ ਤੋਂ ਸਮਗਲਰਸ ਮੈਂ ਜਿੰਨਾ ਕਿਹਾ ਕਿ ਆਪਣਾ ਕੋਈ ਨਾ ਕੋਈ ਰਸਤਾ ਲੱਭਦੇ ਰਹਿੰਦੇ ਆ ਦੇਖੋ ਅਜੇ ਤਾਂ ਸਾਨੂੰ ਇਹੀ ਪਤਾ ਲੱਗਿਆ ਕਿ ਹੁਣ ਪਹਿਲਾਂ ਕਿੰਨੀਆਂ ਆ ਗਈਆਂ ਤੋਂ that is a gray area ਐਂਡ ਹਾਂਜੀ ਹਾਂਜੀ ਬਿਲਕੁਲ ਕਿਠੀ ਜੀ ਸਰ ਹਵਾਲਾ ਦੀ ਪੇਮੈਂਟ ਤੇ ਕਿਵੇਂ ਹਵਾਲਾ ਦਾ ਹਵਾਲਾ ਇਹ ਆਇਆ ਦੁਬਈ ਸਾਰਾ ਚੱਲਦਾ ਜੀ ਹਵਾਲਾ ਆਪਾਂ ਪਿੱਛੇ ਜੇ ਫੜੇ ਵੀ 21 ਬੰਦੇ ਹਵਾਲੇ ਚ ਕਮਿਸ਼ਨਰ ਪੁਲਿਸ ਅੰਬਲ ਸਰ ਵੱਲੋਂ ਫੜੇ ਗਏ ਆ ਹੁਣ ਪਿੱਛੇ ਜੇ ਵੀ ਸਾਡੇ ਕੋਪਰੇਸ਼ਨ ਚੱਲ ਰਹੇ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਸੋ ਇਹ ਸਾਰਾ ਸਿਸਟਮ ਤਾਂ ਇਥੋਂ ਹਵਾਲਾ ਰਾਹੀਂ ਹੀ ਵਾਪਸ ਜਾਂਦਾ ਹੈ ਇਹ ਜੇ ਡਰਗਮਨੀ ਨਹੀਂ ਹੋਈ ਕਿਉਂਕਿ ਇਹਦੇ ਚਿੱਕ ਤੋਂ ਬੰਦੇ ਇੰਪੋਰਟੈਂਟ ਰਹਿੰਦੇ ਨੇ ਜਿਨ੍ਹਾਂ ਤੋਂ ਰਿਕਵਰੀ ਅਸੀਂ ਸਾਨੂੰ ਉਮੀਦ ਹੈ ਵੱਡੀ ਹੋਏਗੀ ਸਰ ਮੈਂ ਦੁਬਈ ਦੇ ਜਨ ਕੋਈ ਨਾ ਕੋਈ ਰੈਪੋਰਟ ਨੀ ਵੈਪਨ ਵਾਲੀ ਗੱਲੇ ਦੇ ਚ ਨਹੀਂ ਆਈ ਬਿਲਕੁਲ ਐਮੀ ਆਪਾਂ ਗਲਤ ਕਹਿ ਦੀ ਜਿੰਨੀ ਰਿਕਵਰੀ ਐ ਤੁਸੀਂ ਇਹ ਸੋਚੋ ਕਿ ਇਟਸ ਅ ਹਿਊਜ ਰਿਕਵਰੀ ਔਰ ਇੰਨੀ ਜਿਹੜੀ ਅੱਗੇ ਰਿਸਿਵਰ ਵੀ ਆਪਾਂ ਟ੍ਰੇਸ ਕਰ ਲਏ ਔਰ ਇਹਤੇ ਬੜੀ ਮਿਹਨਤ ਕੀਤੀ ਐ ਬੜਾ ਪ੍ਰੋਫੈਸ਼ਨਲ ਤੌਰ ਤੇ ਸਾਡੀ ਟੀਮ ਨੇ ਕੰਮ ਕੀਤਾ ਰੀਲੀ ਐਪਰੀਸ਼ੀਏਟ ਦੀ ਹਾਰਡ ਵਰਕ ਔਰ ਇੰਟੈਲੀਜੈਂਸ ਜਿਹੜੀ ਨੈਟਵਰਕ ਇਹਨਾਂ ਨੇ ਆਪਣਾ ਉਹ ਤਿਆਰ ਕਰਕੇ ਉਹ ਤੋਂ ਕੰਮ ਲਿਆ ਔਰ ਉਹਤੇ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਸਾਰਾ ਦੇਖੋ ਅਜੇ ਉਹ ਇੱਕ ਦੋ ਬੰਦੇ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਉਹ ਫੜੇ ਜਾਣੇ ਬਾਕੀ ਹੈ ਉਸ ਤੋਂ ਬਾਅਦ ਇਹ ਕੱਲ ਕਲੀਅਰ ਹੋ ਜਾਏਗੀ ਰਾਜਸਥਾਨ ਬੇਸਡ ਇੱਕ ਬੜਾ ਇੰਪੋਰਟੈਂਟ ਬੰਦਾ ਸਾਡਾ ਅਜੇ ਰਹਿੰਦਾ ਫੜਨਾ ਲੇਡੀ ਵੀ ਰਸੀਵਰ ਸੀਗੀ ਜੀ ਲੈ ਕੇ ਜਾਂਦੀ ਰਹੀ ਹੈ ਪਹਿਲਾਂ ਵੀ ਕਨਸਾਈਨਮੈਂਟ ਤੇ ਹੁਣ ਵੀ ਜਿਹੜੀ ਇਹ ਵੱਡੀ ਕਨਸਾਈਨਮੈਂਟ ਆ ਰਹੀ ਸੀ ਇਹ ਦੇ ਆਰ ਦੀ ਲਾਈਕਲੀ ਪੀਪਲ ਜਿਨ੍ਹਾਂ ਨੇ ਰੀਸੀਵ ਕਰਨੀ ਸੀ ਧੰਨਵਾਦ ਫਰੈਸ ਤੋਂ ਪਹਿਲੇ ਇੱਕ ਕਿਲਮਿਕ ਫੋਮ ਦਾ ਕੰਮ ਕਰਦੇ ਅਸੀਂ ਪਰ ਕਿੰਨੀ ਕਰ ਲੱਗਦਾ ਮੰਗੇ ਹੁੰਦਾ ਕਹਿ ਡੀਵਰ ਕਰਦਾ ਹੈ ਬੁਰ ਸਾਹਿਬ ਦੇ ਖਿਲਾਫ ਪਹਿਲਾਂ ਵੀ ਦੇਖੋ ਜੇ ਆਪਾਂ ਦੇਖੀਏ ਤਿੰਨ ਮੁਕਦਮੇ ਦਰਜ ਨੇ ਇੱਕ ਸੁਲਤਾਨਵਿੰਡ ਛਾਟਾ ਇੱਕ ਕਪੂਰਥਲੇ ਦੇ ਵਿੱਚ ਵੀ ਹੈ ਤੇ 2021 24 25 ਦੇ ਵਿੱਚ ਇਹ ਮੁਕਦਮੇ ਦਰਜ ਹੋਏ ਆ ਸੋ ਨੇਚਰਲੀ ਜਿਹੜਾ ਬੰਦਾ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚੋਂ ਵੀ ਇਹ ਤੋਂ ਜਦੋਂ ਅਸੀਂ ਪ੍ਰੋਡਕਸ਼ਨ ਵਾਈਂਟ ਤੇ ਲੈ ਆਂਦਾ ਹੈ ਤਾਂ ਅਸੀਂ ਉਹ ਲੈ ਕੇ ਆਂਦਾ ਇਹਦਾ ਮੋਬਾਈਲ ਵੀ ਰਿਕਵਰ ਕੀਤਾ ਉਹਦਾ ਵੀ ਪਰਚਾ ਦਰਜ ਕਰਾਇਆ ਗੋਇੰਦਵਾਲ ਸਾਹਿਬ ਪਹਿਲੇ ਵੀ ਗੋਇੰਦਵਾਲ ਸਾਹਿਬ ਤੋਂ ਬੜੀ ਅਸੀਂ ਤੁਸੀਂ ਮੰਨੋ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਉਸ ਟਾਈਮ ਮੈਂ ਇਹ ਸਵਾਲ ਪੁੱਛਿਆ ਉੱਥੇ ਜੇਮਲ ਜਾਂ ਕਿਹੜੀ ਸਟਾਫ ਲੋਕ ਹੋਰ ਇਨਵੋਲਡ ਹਨ ਉਹਨਾਂ ਦੀ ਕੋਈ ਇਨਕੁਆਰੀ ਦੇਖੋ ਸਾਰਾ ਔਨ ਰਿਕਾਰਡ ਹੈਗਾ ਜੀ ਅਸੀਂ ਜੇਲ੍ਹ ਅਥਾਰਟिटीज ਦੇ ਨਾਲ ਹੀ ਕੋਲਾਬੋਰੇਸ਼ਨ ਦੇ ਵਿੱਚ ਹੀ ਕੰਮ ਕੀਤਾ ਬੜੀ ਸਾਨੂੰ ਸਹਿਯੋਗ ਮਿਲਿਆ ਉਹਨਾਂ ਵੱਲੋਂ ਤਾਂ ਹੀ ਇਹ ਫੋਨ ਰਿਕਵਰ ਹੋਇਆ ਤੇ ਬੰਦਾ ਫਿਰ ਅਸੀਂ ਲੈ ਕੇ ਆਏ ਸਾਰਾ ਇਹ ਜਿਹੜਾ ਪਰਦਾ ਫਾਸ਼ ਹੋਇਆ ਇਸ ਚੀਜ਼ ਦਾ ਸਰ ਜੀ ਲੇਡੀਜ਼ ਨੂੰ ਤਾਂ ਕੁਝ ਪਹਿਲਾਂ ਹੀ ਪਤਾ ਨਹੀਂ ਹੈ ਉਹਦੇ ਉੱਤੇ ਨਹੀਂ ਹੈ ਥੈਂਕ ਯੂ ਜੀ